ਸਤਿ ਸ਼੍ਰੀ ਅਕਾਲ, daily post punjabi ਦੇਖ ਰਹੇ ਹੋ, ਮੈਂ ਹਾਂ ਸਿਮਰਨਜੋਤ ਸਿੰਘ ਮੱਕੜ ਔਰ ਅੱਜ ਪਲ ਪਲ ਦੀ ਖਬਰ, ਪਲ ਪਲ ਦੀ ਰਿਪੋਰਟ punjab ਹਰਿਆਣਾ ਦੇ ਹਰ ਬਾਰਡਰ ਤੋਂ ਤੁਹਾਨੂੰ ਡੇਲੀ ਪੋਸਟ ਦਿਖਾ ਰਿਹਾ ਔਰ ਨਾਲ ਹੀ ਨਾਲ ਅਸੀਂ ਇੰਟਰਨਲ ਹਰਿਆਣਾ ਦੀ ਵੀ ਤੁਹਾਨੂੰ ਪਲ ਪਲ ਦੀ ਰਿਪੋਰਟ ਦੇਵਾਂਗੇ। ਹਰਿਆਣਾ ਤੋਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਦਿੱਲੀ ਕੂਚ ਕਰ ਰਹੇ ਨੇ ਅੱਜ ਔਰ ਹਰਿਆਣਾ ਸਰਕਾਰ ਨੇ ਹਰਿਆਣਾ ਦੇ ਕਿਸਾਨਾਂ ਨੂੰ ਵੀ ਅੱਗੇ ਜਾਣ ਤੋਂ ਰੋਕਣ ਦੀਆਂ ਪੂਰੀਆਂ ਕੋਸ਼ਿਸ਼ਾਂ ਜਿਹੜੀਆਂ ਸਰਕਾਰ ਦੀਆਂ ਚੱਲ ਰਹੀਆਂ ਨੇ। ਪਿੱਛੋਂ ਹੁਣ ਅਸੀਂ ਅੰਬਾਲੇ ਤੋਂ ਤੁਰਿਆ ਤਾਂ ਰੋਡ ਤੁਹਾਨੂੰ ਇਸ ਕਰਕੇ ਦਿਖਾ ਰਹੇ ਹਾਂ ਕਿ ਆਮ ਦਿਨਾਂ ਦੇ ਵਿੱਚ ਜੈਮ ਪੈਕਡ ਰੋਡ ਹੁੰਦਾ ਔਰ ਪਹਿਲਾਂ ਹੀ ਕਾਲ ਦੇ ਦਿੱਤੀ ਗਈ ਸੀ, punjab police ਦੇ ਵੱਲੋਂ ਪਹਿਲਾਂ ਕਾਲ ਦਿੱਤੀ ਸੀ ਕਿ ਜਿਹੜਾ ਉਹ ਦਿੱਲੀ ਨੂੰ ਜਾਣਾ ਹੈ, ਉਹਦੇ ਲਈ ਗਾਈਡਲਾਈਨਸ ਜਾਰੀ ਕਰਤੀਆਂ ਸੀਗੀਆਂ ਕਿ ਆਹ ਬਾਰਡਰਸ ਬੰਦ ਨੇ ਤਾਂ ਬਹੁਤ ਸਾਰੇ ਲੋਕ ਇੱਧਰ ਨਹੀਂ ਆ ਰਹੇ। ਪਰ ਇੰਪੋਰਟੈਂਟ ਗੱਲ ਕੀ ਹੈ, punjab ਵਾਲੇ ਤਾਂ ਨਹੀਂ ਆ ਰਹੇ, punjab ਦੇ ਲੋਕਾਂ ਨੂੰ ਪਤਾ ਹੈ ਕਿ ਹੁਣ ਅੱਜ ਦਿੱਲੀ ਨਹੀਂ ਜਾਇਆ ਜਾਣਾ, ਕਿ ਅੱਜ ਕਿਸਾਨ ਦਿੱਲੀ ਵੱਲ ਕੂਚ ਕਰ ਰਿਹਾ ਹੈ, ਪਰ ਸੁੰਨਸਾਨ ਸੜਕ ਤੇ ਹੈ, ਬਹੁਤ ਟਾਵੀਂ ਟਾਵੀਂ ਗੱਡੀ ਨਜ਼ਰ ਆ ਰਹੀ ਹੈ। ਦਿੱਲੀ ਦਾ ਟ੍ਰੈਫਿਕ ਵੀ ਮੂਵ ਨਹੀਂ ਹੋਣ ਦਿੱਤਾ ਜਾ ਰਿਹਾ। ਪਿੱਛੇ ਸ਼ਾਹਬਾਦ ਤੋਂ ਅਸੀਂ ਕੁਝ ਦੇਰ ਪਹਿਲਾਂ ਮੇਨ ਜਿਹੜਾ ਪੁਲ ਦਾ ਉਸ ਨੂੰ ਬਲੌਕ ਕਰਕੇ, ਟ੍ਰੈਫਿਕ ਡਾਇਵਰਟ ਕਰਕੇ ਔਰ ਫਿਰ ਪਿੰਡਾਂ ਵੱਲ ਨੂੰ ਡਾਇਵਰਟ ਕੀਤਾ ਕਿ ਮੀਡੀਆ ਹੋਣ ਦੇ ਨਾਤੇ ਦੀ ਹੈ ਕਿ ਅਸੀਂ ਉੱਥੋਂ ਨਿਕਲਣ ਦੇ ਵਿੱਚ ਕਾਮਯਾਬ ਜ਼ਰੂਰ ਹੋ ਜਾਂਦੇ, ਜਦੋਂ ਕਵਰੇਜ ਕਰਨੀ ਪ੍ਰਿਵਿਲੇਜ ਮਿਲ ਜਾਂਦੀ ਹੈ, ਪਰ ਆਮ ਬੰਦਾ ਦੇ ਵਿੱਚ ਹੈ। ਔਰ ਵੱਡਾ ਸਵਾਲ ਕੀ, ਵੱਡੀ ਕਿਉਂ ਡਰੀ ਹੋਈ ਹੈ ਪੁਲਿਸ, ਸਰਕਾਰ ਕਿਉਂ ਡਰੀ ਹਰਿਆਣੇ ਦੇ ਵਿੱਚ ਵੀ? punjab ਤੋਂ ਤਾਂ ਜਿਹੜਾ ਕਿਸਾਨ ਉਹਦੇ ਉੱਤੇ ਰੋਕਿਆ ਜਾ ਰਿਹਾ, punjab ਤੋਂ ਜਿਹੜਾ ਕਿਸਾਨ ਆਉਣਾ ਉਹਨੂੰ ਡੱਬਵਾਲੀ, ਖਨੌਰੀ, ਸ਼ੰਭੂ ਤੇ ਰੋਕ ਲਿਆ ਜਾ ਰਿਹਾ ਹੈ। ਉੱਥੇ ਇਸ ਤਰੀਕੇ ਦੀਆਂ ਤਾਰਾਂ ਲਾਈਆਂ ਗਈਆਂ ਜਿਵੇਂ ਮੈਕਸੀਕੋ ਤੇ ਅਮਰੀਕਾ ਦੇ ਬਾਰਡਰ ਤੇ ਲੱਗੀਆਂ ਹੋਣ। ਟਰੰਪ ਨੇ ਕਿਹਾ ਸੀ ਕਿ ਮੈਂ ਕੰਧ ਕੱਢ ਦੂੰਗਾ, ਅੱਜ ਖੱਟਰ ਨੇ ਉਹੋ ਜਿਹੀ ਕੰਧ ਕੱਢਤੀ, ਮਿੱਟੀ ਦੀਆਂ ਟਰਾਲੀਆਂ ਸਿੱਟਤੀਆਂ, ਉਦੋਂ ਅੱਗੇ ਕੰਡਿਆਲੀਆਂ ਤਾਰਾਂ ਲਾਤੀਆਂ, ਬੈਰੀਗੇਟ ਲਾਤੇ ਤੇ ਪਿੱਛੇ ਪਿੱਛੇ ਆਪਦੀ ਪੁਲਿਸ। ਇੰਟਰਨਲ ਹਰਿਆਣਾ 'ਚ ਕਿਉਂ ਡਰ ਗੱਲ ਹੈ ਕਿ ਹਰਿਆਣੇ ਦੀ ਆਪਦੇ ਪੰਜੇ ਦੇ ਕਿਸਾਨਾਂ ਵੱਲੋਂ ਦੋਸ਼ ਲੱਗ ਰਿਹਾ ਹੈ। ਸਰਕਾਰ ਸਾਹਿਬ ਨੇ ਵੀ ਬਿਆਨ ਦਿੱਤੇ ਕਿ ਕੈਪਟਨ ਅਮਰਿੰਦਰ ਸਿੰਘ ਤੇ ਵੀ ਅਟੈਕ ਹੋਏ, ਪਰ ਵੱਡਾ ਸਵਾਲ ਹੈ ਕਿ ਇੰਟਰਨਲ ਹਰਿਆਣੇ 'ਚੋਂ ਕਿਉਂ ਡਰ ਰਹੇ ਹੈ? ਆਖਰ ਕਿਸਾਨ ਆਪਣੇ ਅੰਨਦਾਤਾ ਜਿਹੜਾ ਹੈ ਉਹ ਆਪਣੇ ਹੱਕ ਦੀ ਲੜਾਈ ਵਾਸਤੇ ਸ਼ਾਂਤਮਈ ਤਰੀਕੇ ਨਾਲ ਜੇ ਕੂਚ ਕਰ ਰਿਹਾ, ਐਜੀਟੇਸ਼ਨ ਹੁੰਦੇ ਰਹੇ ਹੈ, ਪਹਿਲਾਂ ਵੀ ਹੁੰਦੇ ਹੈ, ਹਮੇਸ਼ਾ ਤੋਂ punjab ਤੇ ਹਰਿਆਣਾ ਐਜੀਟੇਸ਼ਨਾਂ 'ਚ ਹੀ ਰਿਹਾ। punjab ਨੇ ਹਰ ਦਹਾਕੇ 'ਚ ਵੱਡੇ ਐਜੀਟੇਸ਼ਨ ਦੇਖੇ ਹੈ, ਤਾਂ ਇਸ ਨੂੰ ਕਿਸਾਨ ਯੁੱਧ ਮੋਰਚਾ ਵੀ ਕਿਹਾ ਜਾ ਰਿਹਾ ਇਸ ਐਜੀਟੇਸ਼ਨ ਨੂੰ। ਤਾਂ ਇੰਨੇ ਸ਼ਾਂਤਮਈ ਐਜੀਟੇਸ਼ਨ ਤੋਂ ਐਸਾ ਕੀ ਡਰ ਹੈ ਕਿ ਇਸ ਨੈਸ਼ਨਲ ਹਾਈਵੇ ਤੋਂ ਜਿੱਥੇ ਹਰ ਰੋਜ਼ ਦੇਸ਼ ਦਾ ਹਰ ਨਾਗਰਿਕ ਲੰਘਣ ਦਾ ਅਧਿਕਾਰ ਰੱਖਦਾ, ਅੱਜ ਉਸ ਨੂੰ punjab ਦੇ ਬਾਰਡਰਾਂ ਤੇ ਡੱਕ ਲਿਆ ਗਿਆ। ਦੂਜੀ ਗੱਲ ਕਿ punjab ਜਿਹੜਾ ਮੂਵ ਕਰ ਰਿਹਾ ਉਸ ਨੂੰ ਵੀ ਰੋਕਣ ਦੀਆਂ ਕੋਸ਼ਿਸ਼ਾਂ, ਪਰ ਫਿਲਹਾਲ ਕਿਉਂਕਿ ਅਸੀਂ ਕਿਸੇ ਵੱਡੇ ਸ਼ਹਿਰ ਹੁਣ ਕੁਰੂਕਸ਼ੇਤਰ ਆਉਣਾ ਅੱਗੇ, ਤਾਂ ਕੁਰੂ ਤੁਹਾਨੂੰ ਦਿਖਾਉਣੇ ਆ ਕਿ ਕੁਰੂਕਸ਼ੇਤਰ ਦੇ ਵਿੱਚ ਪਰ ਹੈ ਉਸ ਦੇ ਮੇਨ ਹਾਈਵੇਜ਼ ਬੰਦ ਕਰ ਦਿੱਤੇ ਗਏ ਜਿਹੜੇ ਆ ਬੰਦ ਕਰ ਦਿੱਤੇ। ਇਹ ਤਸਵੀਰ ਤੁਸੀਂ ਹੁਣ ਦੇਖ ਸਕਦੇ ਹੋ ਕਿ ਹੁਣ ਹਾਈਵੇ ਇਸ ਤਰੀਕੇ ਦੇ ਨਾਲ ਅੱਗੇ ਬੈਰੀਗੇਟਿੰਗ ਹੈ। ਕੈਮਰਾਮੈਨ ਤੁਹਾਨੂੰ ਇਹ ਬੈਰੀਗੇਟਿੰਗ ਜੇ ਦਿਖਾ ਸਕਣ ਤਾਂ ਇਹ ਬੈਰੀਗੇਟਿੰਗ ਕਰਕੇ ਪੁਲਿਸ ਨੇ ਪਹਿਲਾਂ ਹੀ ਇਸ ਨੂੰ ਬਿਲਕੁਲ ਦੇਖ ਸਕਦੇ ਹੋ। ਤਾਂ ਅਸੀਂ ਕੋਸ਼ਿਸ਼ ਕਰਦੇ ਹਾਂ, ਦੇਖਦੇ ਹਾਂ ਕਿ ਮੀਡੀਆ ਨੂੰ ਵੀ ਜਾਣ ਦਿੱਤਾ ਜਾਂਦਾ। ਹਾਲਾਂਕਿ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਬੈਰੀਗੇਟ ਲਾਇਆ ਇਸ ਨੂੰ ਹਾਈਵੇ ਨੂੰ ਇਹ ਬੰਦ ਕਰ ਦਿੱਤਾ ਗਿਆ ਇੱਥੋਂ। ਇਸ ਤਰੀਕੇ ਦੇ ਬੈਰੀਗੇਟਸ ਜਿਹੜੇ ਆ ਇਹ ਲਾਏ ਗਏ ਆ ਔਰ ਅੱਗੇ ਇਧਰੋਂ ਜਾਣ ਦੀ ਸ਼ਹਿਰ ਦੇ ਵੱਲ ਟ੍ਰੈਫਿਕ ਨੂੰ ਡਾਇਵਰਟ ਕੀਤਾ ਜਾ ਰਿਹਾ ਹੈ। ਅੱਗੇ ਕੁਰੂਕਸ਼ੇਤਰ ਸ਼ਹਿਰ ਹੈ, ਤਾਂ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦੇ ਬੈਰੀਗੇਟ ਇੰਟਰਨਲ ਹਰਿਆਣੇ ਦੇ ਵਿੱਚ ਇਹ ਲਾਏ ਗਏ ਹੈ। ਪੁਲਿਸ ਮੁਲਾਜ਼ਮ ਜਿਹੜੇ ਨੇ ਉਹਨਾਂ ਨੂੰ ਤੈਨਾਤ ਕਰ ਦਿੱਤਾ ਗਿਆ ਹੈ ਔਰ ਜਿਹੜਾ ਟ੍ਰੈਫਿਕ ਹੈ ਉਸ ਨੂੰ ਪਰਲੇ ਪਾਸੇ ਨੂੰ ਡਾਇਵਰਟ ਕੀਤਾ ਜਾ ਰਿਹਾ ਹੈ। ਸੋ ਇਹ ਇਹ ਬੜੀ ਇੰਪੋਰਟੈਂਟ ਗੱਲ ਹੈ ਕਿ ਇੰਟਰਨਲ ਹਰਿਆਣੇ ਦੇ ਵਿੱਚ ਆਖਰ ਇੰਨੀ ਕੁ ਮਹਿਸੂਸ ਹੋ ਰਹੀ ਹੈ ਕਿ ਡਾਇਵਰਟ ਕੀਤਾ ਔਰ ਅੱਗੇ ਦਿੱਤਾ ਜਾ ਰਿਹਾ ਹੈ। ਅੱਜ ਦਿੱਲੀ ਪੋਸਟ
ਖੁੱਲੇ ਸੇ ਹੋ ਜਾਓ, ਮੈਂ ਕਹਿ ਰਿਹਾ ਜੀ ਥੋੜੇ ਸੇ।
ਕਿਸਾਨ ਸੰਘਰਸ਼ ਦੇ ਰਾਹ ਤੇ ਦਿੱਲੀ ਜਾ ਰਿਹਾ ਹੈ ਤਾਂ ਹਰਿਆਣੇ ਵਾਲਿਆਂ ਨੇ ਸਭ ਤੋਂ ਪਹਿਲਾਂ ਮੂਹਰੇ ਹੋ ਕੇ ਹਿੱਕਾਂ ਡਾਹਤੀਆਂ।